Hi guys, good morning, welcome to our channel. Guys, ਮੰਮਾ ਬਣਾਉਂਦੇ ਪਏ ਆ ਅੱਜ ਮੋਠਾ ਦੀ ਦਾਲ ਹੈ ਨਾ ਮੰਮਾ?
ਹਾਂ, ਨਹੀਂ ਨਹੀਂ।
ਦੇਖੋ ਮੰਮਾ, ਹਾਂ।
ਹੈਲੋ ਗਾਇਸ, ਅੱਜ ਮੈਂ ਬਣਾਉਂਦੀ ਪਈ ਹਾਂ ਸਾਬਤੇ ਮਸਰ।
ਓਕੇ, ਤੇ ਮੰਮਾ ਨੇ ਇੱਧਰ ਕੁੱਕਰ ਰੱਖਿਆ ਹੋਇਆ ਆ।
ਤੇ ਤੜਕਾ ਵੀ ਮੈਂ ਤਿਆਰ ਕਰ ਲਿਆ ਹੋਇਆ।
ਤੇ ਇੱਧਰ ਵੈਸੇ ਮੰਮਾ ਨੇ ਮੇਥੇ ਵੀ ਲਏ ਹੋਏ ਸੀਗੇ। ਮੰਮਾ ਕਹਿੰਦੇ ਕਿ ਮੈਂ ਮੇਥੇ ਬਣਾ ਦੂੰਗੀ, ਕਿਉਂਕਿ ਇਸ ਵਾਰ ਬਣਾਏ ਨਹੀਂ ਹੈਗੇ। ਪਰ ਹੈ ਨਾ, ਮੈਂ ਮੰਮਾ ਨੂੰ ਕਿਹਾ, ਮੈਂ ਕਿਹਾ ਸਬਜ਼ੀ ਬਣਾਉਣ ਨੂੰ ਰਹਿਣ ਦਿਓ, ਰੋਟੀ ਹੀ ਬਣਾ ਲਾਂਗੇ ਮੇਥਿਆਂ ਵਾਲੀ। ਤੇ ਮੰਮਾ ਕਹਿੰਦੇ ਕੋਈ ਗੱਲ ਨਹੀਂ, ਆਪਾਂ ਸਬਜ਼ੀ ਕਿਸੇ ਹੋਰ ਦਿਨ ਬਣਾ ਲਾਂਗੇ ਮੇਥੇ ਦੁਬਾਰਾ ਲੈ ਕੇ। ਤੇ ਜਿਹਦੇ ਕਾਰਨ ਮੈਂ ਮੰਮਾ ਨੂੰ ਕਿਹਾ ਕਿ ਮੇਥੇ ਨਾ ਬਣਾਈ, ਕਿਉਂਕਿ ਨਾ ਮੇਥੇ ਵਧੀਆ ਨਹੀਂ ਲੱਗਦੇ ਮੈਨੂੰ, ਤਾਂ ਮੈਂ ਮੰਮਾ ਨੂੰ ਕਿਹਾ ਸੀ। ਤੇ ਇੱਧਰ ਪਾਪਾ ਨੇ ਦੁਕਾਨ ਵੀ ਖੋਲੀ ਹੋਈ, ਬਾਹਰ ਧੁੱਪ ਨਿਕਲੀ ਹੋਈ ਕਾਫੀ ਤੇਜ਼, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ। ਗਾਈਜ਼, ਆ ਕੁੜੀ ਨੂੰ ਦੇਖੋ, ਦੇਖੋ ਇਸ ਕੁੜੀ ਨੂੰ ਗੌਰ ਦਾ, ਕਿੰਨੀ ਮਿਹਨਤੀ ਆ। ਹਲੇ ਉੱਠੀ, ਹਲੇ ਧਰਤੀ ਤੇ ਕਦਮ ਹੀ ਰੱਖੇ, ਨਾਲ ਹੀ ਪੋਚਾ ਚੱਕ ਲਿਆ। ਇਹਨੂੰ ਕਿੰਨੀ ਟੈਨਸ਼ਨ ਆ।
तू तो राम निकला रे, देव माणूस निकला रे।
ਹੱਡ ਤੋੜ ਮਿਹਨਤਾਂ ਨੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੋਂ ਕਰਦੇ ਘਰ ਦੇ ਲਾਂਤਾਂ ਪਾਉਂਦੇ ਆ।
ਹੈਂ, ਇਹ ਕਿਹੜਾ ਗਾਣਾ?
ਗਾਇਸ, ਮੈਂ ਕੀ ਕਹਿਣਾ ਸੀ?
ਕੀ ਕਹਿਣਾ ਸੀ?
ਹਾਂ ਗਾਇਸ, ਨਾ ਇੱਥੇ ਨਾ ਪਾਣੀ ਲੱਗ ਜਾਂਦਾ ਤਾਂ ਉਹ ਸਾਫ਼ ਕਰਦੀ ਪਈ ਸੀ ਮੈਂ। ਤੇ ਹਨਾ ਮੈਂ ਚਾਹ ਪਾਣੀ ਵੀ ਨਹੀਂ ਪੀਤਾ, ਦੇਖਿਆ ਮੈਂ ਕਿੰਨੀ ਮਿਹਨਤੀ ਆ। ਮੈਂ ਸਿੱਧਾ ਝਾੜੂ ਚੱਕ ਪੋਚਾ ਚੱਕਿਆ।
ਗਾਈਜ਼, ਇਹਦੀ ਮਿਹਨਤ ਬਹੁਤ ਆ, ਇਹਦੀ ਮਿਹਨਤ ਇੰਨੀ ਹੈ ਨਾ, ਸਭ ਤੋਂ ਜ਼ਿਆਦਾ ਇਹਦੀ ਮਿਹਨਤ ਆ।
ਦਬਾ ਕਰ ਲਾਈਕ ਸ਼ੇਅਰ ਠੋਕ ਦੀ।
ਤੇ ਨਾ
ਮਮਾ ਥੱਲੇ ਫੋਨ ਵੱਜਦਾ।
ਹੁਣ ਟਾਈਮ ਆ ਗਿਆ ਆ ਗਰਮ ਕੱਪੜੇ ਸਾਂਭਣ ਦਾ। ਇਸ ਲਈ ਮੈਂ ਤੇ ਪਾਪਾ ਉੱਤੇ ਆਏ ਸੀਗੇ ਕੰਬਲ ਸੁੱਕਣਾ ਪਾਉਣ ਲਈ। ਆਈ ਮੀਨ ਸੁੱਕਣਾ ਪਾਉਣ ਲਈ ਨਹੀਂ ਆਏ ਸੀਗੇ, ਮਤਲਬ ਕਿ ਧੁੱਪ ਲਵਾਉਣ ਲਈ ਆਏ ਸੀਗੇ, ਕਿਉਂਕਿ ਇਹ ਸਾਂਭਣਾ ਹੁਣ। ਮੌਸਮ ਵੀ ਦੇਖੋ ਪਾਪਾ। ਹਾਂ ਗਾਈਜ਼, ਕਟੋਰਾ ਨੀਚੇ ਡਿੱਗ ਗਿਆ। ਪਾਪਾ, ਉਹ ਪਾਣੀ ਵਾਲਾ ਕਟੋਰਾ ਨੀਚੇ ਡਿੱਗ ਗਿਆ ਇਹਨਾਂ ਦੇ, ਇਹਨਾਂ ਦੇ।
ਕਿੱਥੇ? ਤੇ ਤੈਨੂੰ ਕਿਹਨੇ ਕਿਹਾ ਸੀ ਰੱਖਣ ਨੂੰ ਉੱਥੇ?
ਗਾਈਜ਼, ਉਹ ਮੇਰੀ ਹੀ ਗਲਤੀ ਹੈ, ਕਿਉਂਕਿ ਉਹ ਹਲਕਾ ਸੀਗਾ, ਪਤਾ ਨਾ ਉਹ ਵਾਲਾ ਮਿੱਟੀ ਵਾਲਾ ਨਹੀਂ ਹੁੰਦਾ ਜਿਹੜਾ ਉਹ ਲੈ ਕੇ ਤਾਂ ਆਉਣਾ ਸੀਗਾ, ਬਟ ਪਾਪਾ ਉਧਰ ਨੂੰ ਗਏ ਨਹੀਂ ਤੇ ਉਹ ਨੀਚੇ ਡਿੱਗ ਗਿਆ। ਮੈਨੂੰ ਲੱਗਦਾ ਕੋਈ ਪੰਛੀ ਆਇਆ ਹੋਣਾ ਪਾਣੀ ਪੀਣ, ਜਾਂ ਉਹਦਾ ਉੱਦਾਂ ਡਿੱਗ ਗਿਆ ਹੋਣਾ, ਜਾਂ ਫਿਰ ਕਿਸੇ ਪੰਛੀ ਨੇ ਪਾਣੀ ਪੀਤਾ ਹੋਊਗਾ ਜ਼ੋਰ ਨਾਲ, ਉਹ ਤਾਂ ਡਿੱਗ ਗਿਆ, ਜਾਂ ਹਵਾ ਨਾਲ ਡਿੱਗ ਗਿਆ। ਗਾਈਜ਼, ਪਾਪਾ ਕਹਿੰਦੇ ਕਿ ਮੈਂ ਕਟੋਰਾ ਚੱਕ ਕੇ ਲੈ ਕੇ ਆਵਾਂ। ਮੈਂ ਪਾਪਾ ਨੂੰ ਕਿਹਾ ਕਿ ਉਹ ਡਿੱਗੀ ਜਾਣਾ ਬਾਰ ਬਾਰ, ਰਹਿਣ ਦੋ, ਛੱਡੋ ਪਰਾਂ, ਹੁਣ ਡਿੱਗਾ ਰਹਿੰਦਾ।
ਨਹੀਂ, ਉੱਪਰ ਥੋੜੀ ਰੱਖਣਾ ਸੀ, ਇੱਥੇ ਕਿਤੇ ਰੱਖ ਦੇਣਾ ਸੀ, ਆਪੇ ਪੀ ਜਾਣਾ ਸੀ ਉਹਨਾਂ ਨੇ।
ਗਾਈਜ਼, ਪਾਪਾ ਕਹਿੰਦੇ ਤੂੰ ਦਿਮਾਗ ਤੋਂ ਕੰਮ ਨਹੀਂ ਲਿਆ, ਵਿੱਚ ਨਾ ਬੱਟਾ ਰੱਖ ਦੇਣਾ ਸੀਗਾ, ਇਹ ਜਾਂ ਇੱਟ ਦਾ ਟੁਕੜਾ।
ਕਾਹਦੇ ਵਿੱਚ?
ਉਹ ਕਟੋਰਾ ਇਹਨਾਂ ਦੇ ਡਿੱਗ ਗਿਆ।
ਚਲ ਕੋਈ ਨਹੀਂ, ਦੇਖੀ ਜੋ ਹੁਣ ਕੀ ਹੁੰਦਾ। ਮਿਲ ਗਿਆ ਤਾਂ ਠੀਕ ਹੈ, ਨਹੀਂ ਤਾਂ ਨਾ ਸੀ।
ਮੈਂ ਕਿਹਾ ਕਿ ਮੈਂ ਕਿਹਾ ਪਾਪਾ ਨੂੰ ਰਹਿਣ ਦੋ, ਕਿਉਂਕਿ ਵੈਸੇ ਵੀ ਉਹ ਡਿੱਗੀ ਜਾਣਾ ਬਾਰ ਬਾਰ, ਤੇ ਹੁਣ ਮਤਲਬ ਕੀ ਜਾਣਾ ਹੁਣ ਚੱਕਣ।
ਹੂੰ।
ਤੇ ਪਾਪਾ ਕਹਿੰਦੇ ਕਿ ਮੈਂ ਉਹ ਲਿਆਵਾਂਗੇ ਆਪਾਂ ਮਿੱਟੀ ਵਾਲਾ, ਤੇ ਉਹ ਭਾਰਾ ਹੁੰਦਾ ਨਾ, ਉਹ ਡਿੱਗਣਾ ਨਹੀਂ। ਅਮਾ ਬਣੀ ਦਾਲ?
ਜਾ। ਦਾਲ ਲੱਗਦੇ 10 ਕੁ ਮਿੰਟ,
ਹੂੰ।
ਇਸ ਕਰਕੇ ਥੋੜੀ ਦੇਰ ਵੇਟ ਕਰਨੀ ਪੈਣੀ ਆ।
I am back from my ਮਿਹਨਤ।
ਅੰਮਾ ਹੱਡ ਤੋੜਵੀਂ ਮਿਹਨਤ ਕਰਕੇ ਆਈ, ਉੱਤੇ ਪੋਚੇ ਵਗੈਰਾ ਲਾ ਕੇ ਆਈ ਆ।
ਸੱਚੀ? ਸਾਰੇ?
ਹਾਂਜੀ।
ਸਾਰੇ?
ਇੰਨੀ ਦਇਆਵਾਨ ਨਹੀਂ ਹੋਈ ਹਜੇ ਮੈਂ।
ਜਿੰਨਾ ਕੁ ਵਿਹੜਾ ਗਿੱਲਾ ਹੋਇਆ ਸੀ ਨਾ, ਉਸ ਵਿੱਚ ਸਾਰੇ
ਗਾਇਸ, ਮੈਂ ਵੀ ਕਿਹਾ ਇਹ ਹੋ ਨਹੀਂ ਸਕਤਾ ਕਿ ਮਨੀਸ਼ਾ ਬਿਨਾ ਕਹੇ ਤੋਂ ਪੋਚੇ ਲਾ ਦੇਵੇ। ਪੋਸੀਬਲ ਹੈ।
ਇੱਦਾਂ ਦਾ ਕਦੇ ਹੋਇਆ ਨਹੀਂ ਨਾ ਮੈਂ ਬਿਨਾਂ ਕਹੇ ਪੋਚੇ
ਪੋਸੀਬਲ ਨਹੀਂ ਆ।
ਹਾਂ, ਪੋਸੀ
ਲਾਏ।
ਸਹੀ ਗੱਲ ਹੈ, ਇਦਾਂ ਹੋਇਆ ਹੀ ਨਹੀਂ ਕਦੇ। ਆਪਣੇ ਮੂੰਹ ਚੋਂ ਹੀ ਸੱਚ ਕਹਿਤਾ ਤੇ ਇਦਾਂ ਕਦੇ ਨਹੀਂ ਹੋਇਆ।
ਝੂਠ ਦਾ ਭੋਰਾ ਲਾ ਦਿੰਨੀ ਹੁੰਨੀ ਮੈਂ।
ਕਦੋਂ ਲਾਏ ਉਹ ਵੇਲਾ? ਉਹ ਘੜੀ ਦੱਸ, ਕਿੱਦਣ ਪੋਚਾ ਲਾਇਆ ਸੀ ਤੂੰ?
ਮੈਂ ਤਾਲਾ ਕਰ ਲਾਤਾ, ਕੀ ਹੋ ਗਿਆ?
ਉਹ ਘੜੀ ਦੱਸ। ਉਹ ਘੜੀ ਹੈ ਹੀ ਨਹੀਂ, ਉਹ ਘੜੀ ਦਾ ਨਾਮੋ ਨਿਸ਼ਾਨ ਹੀ ਨਹੀਂ ਹੈਗਾ ਇਹਦੇ ਤੋਂ।
ਇੱਧਰ ਨੂੰ ਕਰ।
ਹੈਗਾ ਆ।
ਦੱਸ, ਉਹ ਦਿਨ ਦੱਸ। ਗਾਈਜ਼, ਮਜ਼ਾਕ ਕਰਦੀ ਆ। ਜਦੋਂ ਨਾ ਪੋਚਾ ਨਵਾਂ ਨਵਾਂ ਲਿਆ ਸੀ ਨਾ, ਇਹਨੂੰ ਬੜਾ ਸ਼ੌਕ ਸੀਗਾ ਕਿ ਮਤਲਬ ਸਟੈਂਡ ਡੰਡੇ ਵਾਲਾ ਪੋਚਾ ਆ, ਤੇ ਨਾ ਉਦੋਂ ਇਹਨੇ ਪਹਿਲਾਂ ਪਹਿਲਾਂ ਇੱਕ ਦੋ ਵਾਰ ਲਾਇਆ ਸੀਗਾ ਉਹ ਦਿਨ।
ਐਵੇਂ ਕਿੰਨੀ ਵਾਰ ਲਾਇਆ ਸੀ ਮੁੱਕਾ ਨਾ ਖਾਈ ਮੂੰਹ ਤੇ।
ਗਾਇਸ, ਉਹ ਡਿਮਾਂਡ ਵੀ ਮਨੀਸ਼ਾ ਦੀ ਸੀ ਕਿ ਮੈਨੂੰ ਉਹ ਵਧੀਆ ਵਾਲਾ ਪੋਚਾ ਮੰਗਾ ਕੇ ਦਿਓ।
ਹੂੰ ਹੂੰ
ਪੋਚਾ ਮਹਿੰਗਾ ਵੀ ਆ, ਪਰ ਮਨੀਸ਼ਾ ਨੇ ਇੱਕ ਜਾਂ ਦੋ ਦੋ ਵਾਰੀ ਲਾਇਆ ਹੋਣਾ।
ਉਦੋਂ ਤਾਂ ਇਦਾਂ ਕਰਦੀ ਹੁੰਦੀ ਸੀ, ਮੰਮਾ ਮੰਮਾ ਮੰਗਾ ਲਵਾਂ, ਮੰਮਾ ਪਲੀਜ਼ ਮੰਮਾ। ਉਦੋਂ ਤਾਂ ਇਦਾਂ ਕਰਦੀ ਹੁੰਦੀ ਸੀ ਤੇ ਹੁਣ
ਦੇਖ ਲੈ,
ਤੇਰਾ ਆਈਬ੍ਰੋ ਏਦਾਂ ਜਿੱਦਾਂ ਕੱਟ ਮਾਰੇ ਹੁੰਦੇ ਵਿੱਚ।
ਮਿੰਟ ਕੁ ਬਾਅਦ ਪੀ ਲਈ।
ਸਹੀ ਹੋ ਗਿਆ, ਹੋ ਗਿਆ ਸਹੀ।
ਹੂੰ।
ਮੈਨੂੰ ਹਾਸਾ ਆਈ ਜਾਂਦਾ ਤੇਰਾ ਪੋਚੇ ਵਾਲੀ ਗੱਲ ਤੋਂ। ਗਾਈਜ਼, ਮੈਨੂੰ ਹਾਸਾ ਆਈ ਜਾਂਦਾ। ਉਹ ਦਿਨ ਯਾਦ ਹੈ ਤੈਨੂੰ ਕੋਈ?
ਗਾਇਸ ਤੇ ਦਿਲ ਕਰਦਾ ਹੁਣ ਇੱਟ ਪਾ ਰਹੀ ਹੈ, ਕਿਉਂਕਿ ਤੂੰ ਬਿਨਾਂ ਗੱਲੋਂ ਹੱਸੀ ਜਾਂਦੀ ਹੈ।
ਨਹੀਂ, ਫਨੀ ਗੱਲ ਆ ਗਾਈਜ਼। ਪਹਿਲਾਂ ਇਹਦੇ ਟੱਪ ਟੱਪ ਕੇ ਦੋ ਕੁ ਵਾਰ ਪੋਚਾ ਲਾਇਆ ਸੀ, ਉਹ ਤੋਂ ਬਾਅਦ ਇਹਨੇ ਅੱਜ ਤੱਕ ਪੋਚੇ ਨੂੰ ਹੱਥ ਨਹੀਂ ਲਾਇਆ।
ਮੈਨੂੰ ਯਾਦ ਆ, ਦੋ ਕੁ ਵਾਰੀ ਵੀ ਨਹੀਂ, ਮੈਂ ਜ਼ਿਆਦਾ ਵਾਰੀ ਲਾਇਆ ਹੋਇਆ ਹੈ। ਤੁਹਾਡੀ ਨਿਗਾਹ 'ਚ ਤਾਂ ਕਦੇ ਮੇਰਾ ਕੰਮ ਨਜ਼ਰ ਆਉਣਾ ਹੀ ਨਹੀਂ, ਤੁਹਾਨੂੰ ਆਪਣਾ ਹੀ ਕੰਮ ਦਿਖਦਾ ਹੈ। ਕਰਾਤਾ ਨਾ ਮੂੰਹ ਬੰਦ, ਹੋ ਗਿਆ ਨਾ ਮੂੰਹ ਬੰਦ। ਗਾਇਸ, ਮਿਸ ਡੋਲੀ ਆ ਗਈ ਖਾਣਾ ਖਾਣਾ ਖਾਣ। ਡੋਲੀ ਮੈਮ, ਡੋਲੀ।
ਉਰੇ ਮਨੀਸ਼ਾ,
ਕੀ ਹੋਇਆ?
ਹਾਂ,
ਉਰੇ ਆਇਆ, ਪਾਣੀ ਆ ਮਾੜਾ ਕਰੀ ਖਾਲੀ।
ਜਾ ਕਰ ਦੇ, ਮੇਰੇ ਹੱਥ ਰੋਟੀ ਵਾਲੇ ਆ।
ਮੈਂ ਨਹੀਂ ਉਹ ਆਹਾਂ ਪੂਛ ਦੇ ਕਿੱਦਾਂ ਲਹਿਰ ਆਉਂਦੀ। ਇੰਨੀ ਐਕਸਾਈਟਡ ਆ ਤੂੰ, ਦੱਸ ਮੈਨੂੰ।
ਰੋਟੀ ਖਾਣ ਲਈ ਐਕਸਾਈਟਡ ਆ ਗਈ।
ਆਪਾਂ ਤਾਂ ਹੁੰਦੇ ਨਹੀਂ ਐਕਸਾਈਟਡ ਹੈ।
ਭੋਜਨ ਖਾਣ ਲਈ, ਭੋਜਨ ਖਾਣ ਲਈ ਐਕਸਾਈਟਡ। ਆਹ ਦੇਖ ਉਧਰ,
ये लीजिए ना,
ਜੇ ਲੀਜੀਏ ਨਾ ਪਾਪਾ ਕਹਿੰਦੇ।
ਗਰਮ ਰੋਟੀ, ਠੰਡਾ ਦੁੱਧ।
ਵਾਹ, ਕਿਆ ਕੰਬੀਨੇਸ਼ਨ ਹੈ।
भोजन ग्रहण कीजिए ना।
ਉਹ ਵੀ ਕਹਿੰਦੀ ਹੋਣੀ ਸਾਈਡ ਉਹ ਖਾਣ ਦਵੋ ਮੈਨੂੰ। ਖਾਂਦੀ ਪਈ ਗਾਇਸ ਡੋਲੀ, ਹੁਣ ਨਹੀਂ ਦੇਖਣਾ ਇਹਨੇ। ਚਲੋ ਪਾਪਾ।
ਹੁਣ ਨਹੀਂ ਦੇਖਣਾ ਉਹਨੇ।
ਗਾਇਸ, ਰੋਟੀ ਖਾ ਲਈ ਤੇ ਦਾਲ ਬਹੁਤ ਜ਼ਿਆਦਾ ਟੇਸਟੀ ਬਣੀ ਸੀ ਮੰਮਾ, ਟੇਸਟੀ ਬਣੀ ਦਾਲ।
Thank you ਬੇਟਾ।
ਤੇ ਮੰਮਾ ਹੁਣ ਆਹ ਕਰਨ ਲੱਗਿਆ ਮੇਥੇ।
ਗਾਇਸ, ਪੂਰੀਆਂ ਸਰਦੀਆਂ ਲੰਘ ਗਈਆਂ ਤੇ ਮੈਂ ਮੇਥੇ ਹੀ ਨਹੀਂ ਬਣਾਏ। ਮੈਂ ਕਿਹਾ ਚੱਲ ਹੁਣ ਮੈਂ ਅੱਜ ਲੈ ਕੇ ਤੇ ਬੱਚਿਆਂ ਨੂੰ ਨਵੇਂ ਤਾਂ ਕਰਾ ਦੇਵਾਂ। ਸੀਜ਼ਨ 'ਚ ਇੱਕੋ ਵਾਰੀ ਬਣਾਉਣੇ ਆ।
ਯੈਸ, ਟੇਸਟੀ ਮੰਮਾ।
ਤੇ ਮੈਂ ਬਣਾ ਜਾਂ ਰੋਟੀਆਂ 'ਚ ਪਾ ਦੂੰਗੀ ਜਾਂ ਸਬਜ਼ੀ ਬਣਾ ਦੂੰਗੀ, ਠੀਕ ਨੀ?
ਫਿਲਹਾਲ ਤਾਂ ਮੰਮਾ ਕਰਦੇ ਪਏ, ਮੰਮਾ ਕਹਿੰਦੇ ਜੋ ਹੋਇਆ ਉਹ ਮੈਂ ਕਰ ਦੂੰਗੀ।
ਮੈਂ ਕਿਹਾ ਪਹਿਲਾਂ ਚੁੱਕ ਸਵਾਰ ਲਵਾਂ, ਦੇਖਦੀ ਆ ਫਿਰ ਕੀ ਹੁੰਦਾ, ਹਨਾ।
ਹਾਂ, ਤੇ ਮੰਮਾ ਮੇਥੇ ਹੁਣ ਸਾਫ਼ ਕਰਦੇ ਪਏ ਆ।
ਗਾਇਸ, ਸ਼ਾਮ ਹੋ ਚੁੱਕੀ ਹੈ ਤੇ ਪਾਪਾ ਗਏ ਹੋਏ ਆ ਬਾਹਰ, 7 ਵਜੇ ਗਏ ਆ। ਪਾਪਾ ਕੋਈ ਕੰਮ ਨੂੰ ਗਏ I think, ਪਤਾ ਨਹੀਂ ਕੀ ਮੁੱਕਿਆ ਹੋਇਆ ਕੁਛ ਤੇ ਉਹ ਖਰੀਦਣ ਗਏ ਆ, ਪਾਪਾ ਲੈਣ ਗਏ ਆ। ਤੇ ਇੱਧਰ ਮਨੀਸ਼ਾ ਨਾ ਉਹ ਖਾਂਦੀ ਪਈ ਆ, ਕੀ ਖਾਂਦੀ ਪਈ?
ਗਾਜਰ ਦਾ ਹਲਵਾ, ਗਾਜਰੇਲਾ।
ਤੇ ਅਸੀਂ ਵੀ ਖਾਧਾ ਵੈਸੇ, ਤੇ ਇਹ ਮੈਂ ਖਾਧਾ ਸੀਗਾ, ਮੈਂ ਮਨੀਸ਼ਾ ਨੂੰ ਆਪਣੇ ਵਿੱਚੋਂ ਹੀ ਦੇ ਦਿੱਤਾ ਕਿਉਂਕਿ ਨਾ ਮਤਲਬ ਜ਼ਿਆਦਾ ਖਾ ਨਹੀਂ ਹੋਇਆ, that's why ਇਹਨੂੰ ਦੇ ਦਿੱਤਾ।
ਕਿਆ ਹੋਤੀ ਜੂਠਨ, ਮੇਰੇ ਲਈ ਜੂਠਾ ਰੱਖਿਆ। ਕੋਈ ਬਾਤ ਨਹੀਂ, ਠਕਰਾਈ ਤੈਨੂੰ।
ਤੂੰ ਆਪ ਹੀ ਕਿਹਾ ਸੀ ਇੰਨਾ ਓਵਰ ਐਕਟਿੰਗ ਨਾ ਕਰ। ਗਾਇਸ, ਇਹਨੂੰ ਨਾ ਵੀ ਸੀ, ਕਹਿੰਦੀ ਹੈ ਨਾ ਤੂੰ ਮੈਨੂੰ ਦੇ ਦੀ, ਤਾਂ ਮੈਨੂੰ ਦੇ ਦਿੱਤਾ।
ਮੈਂ ਕਿਹਾ ਮੇਰੇ ਲਈ ਥੋੜਾ ਰੱਖੀ, ਮੈਂ ਨਹੀਂ ਕਹੀ ਮੇਰੇ ਲਈ ਜੂਠਾ ਰੱਖੀ।
ਚਲ ਕੋਈ ਗੱਲ ਨਹੀਂ, ਇੰਨਾ ਕੋਈ ਫਰਕ ਨਹੀਂ ਪੈਂਦਾ। ਤੈਨੂੰ ਖਾਣ ਦਾ ਮਤਲਬ ਹੈ ਨਾ, ਤੂੰ ਖਾ।
ਗਾਇਸ, ਦੇਖਿਆ ਘਰ ਦੀ ਬਣੀ ਹੋਈ ਚੀਜ਼ ਵਿੱਚ ਕਿੰਨੀ ਬਰਕਤ ਹੁੰਦੀ ਆ। ਬਾਜ਼ਾਰੋਂ ਆਪਾਂ ਲਿਆਈਏ, ਉਸੇ ਟਾਈਮ ਖਤਮ ਹੋ ਜਾਂਦੀ ਆ। ਹੋਮਮੇਡ ਚੀਜ਼ ਕੋ ਥੋੜੇ ਟਾਈਮ ਚੱਲ ਵੀ ਜਾਂਦੀ ਆ। ਕੱਲ ਬਣਾਇਆ ਸੀ ਤੇ ਮਨੀਸ਼ਾ ਅੱਜ ਵੀ ਖਾਂਦੀ ਪਈ ਆ।
ਕੱਲ ਵੀ ਖਾਊਗੀ ਸ਼ਾਇਦ, ਮੇਬੀ।
ਕਿਉਂਕਿ ਇਹ ਥੋੜਾ ਖਾਣੇ ਪਏ ਮਤਲਬ ਜ਼ਿਆਦਾ।
ਹਾਂ, ਇੰਨਾ ਨਹੀਂ ਖਾਂਦੇ, ਮੈਂ ਤਾਂ ਦੋ ਤਿੰਨ ਚਮਚੇ ਖਾਦੇ, ਇੰਨਾ ਨਹੀਂ ਖਾਦਾ।
ਬਸ ਆ ਕੋਲਾ ਕਾ ਖਾਦਾ ਮੈਂ।
ਕਿੰਨਾ?
ਆ ਕੋਲਾ ਕਾ।
ਅੱਛਾ, ਕੋਲਾ ਦੇ ਤਾਂ ਖਾ ਲਿਆ ਨਾ ਜੇ ਤੂੰ, ਤੇ ਤੂੰ ਉੱਠ ਨਹੀਂ ਹੋਣਾ, ਇੱਥੇ ਲਿਟੂੰਗੀ ਫੇਰ।
ਸੱਚੀ ਖਾਣੇ ਹੁਣ ਮੈਂ ਤਾਂ ਖਾਣੀ ਹੁਣ, ਮੈਂ ਵੀ ਆ ਕੇ ਮੈਂ ਕਿਹਾ ਇਹ ਵੀ ਜ਼ਿਆਦਾ ਹੈ ਮੇਰੇ ਲਈ।
ਅੱਛਾ।
ਕਿਉਂਕਿ ਮੈਨੂੰ ਇਹ ਜ਼ਿਆਦਾ ਪਸੰਦ ਨਹੀਂ ਨਾ ਤਾਂ। ਫਿਰ ਵੀ ਤੁਸੀਂ ਕਹਿਣਾ ਖਾਈ ਜਾਂਦੀ ਆ।
ਕਿਉਂਕਿ ਮੰਮਾ ਨੇ ਬਣਾਏ ਇੰਨਾ ਸਵਾਦ।
ਕਿਉਂਕਿ ਜੇ ਮੈਂ ਨਾ ਖਾਦਾ, ਮੰਮਾ ਨੇ ਕਹਿਣਾ ਕੁਛ ਖਾ ਲਿਆ ਕਰ, ਕੁਛ ਖਾ ਲਿਆ ਕਰ, that's why.
ਫਿਰ ਕੁਛ ਖਾਇਆ ਨਾ ਕੁਛ ਖਾਇਆ ਕਰਨਾ, ਇਹ ਕਾਹਤੇ ਖਾਂਦੀ ਪਈ? ਖਾ ਲਾ, ਖਾ ਲਾ।
ਇਹਦੇ ਵਿੱਚ ਉਹ ਨਹੀਂਗਾ ਗਾਇਸ, ਪੈਸਤਾ।
ਕੀ?
ਅਮਾ ਪੈਸਤਾ ਨਹੀਂ ਪਾਇਆ।
ਗਾਇਸ, ਦੇਖ ਲਓ, ਮਨੀਸ਼ਾ ਕਹਿੰਦੀ ਇੰਨਾ ਮਹਿੰਗਾ ਪਿਸਤਾ ਹੁੰਦਾ, ਕਹਿੰਦੀ ਪਿਸਤਾ ਨਹੀਂ ਪਾਇਆ।
You know ਮੈਂ ਰਾਇਲ ਆ, ਰਾਇਲ ਚੀਜ਼ਾਂ ਖਾਣੀਆਂ ਮੈਨੂੰ ਸੂਟ ਕਰਦੀਆਂ ਆ। ਕਾਜੂ ਬਦਾਮ ਤਾਂ ਤੁਹਾਡੇ ਵਰਗੇ ਲੋਕਾਂ ਲਈ ਰੱਖੇ ਆ ਮੈਂ।
ਅੱਛਾ।
ਮੇਰੇ ਵਾਲੇ ਵਿੱਚ ਸਪੈਸ਼ਲ ਉੱਤੋਂ ਗਾਰਨਿਸ਼ਿੰਗ ਕਰਨ ਲਈ ਨਾ ਪਿਸਤਾ ਛਿੜਕਿਆ ਕਰੋ।
ਓਕੇ।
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 ਅਸੀਂ ਭਾਵੇਂ ਪਿਸਤਾ ਦੇਖਿਆ ਨਾ ਹੋਵੇ ਤਾਂ ਤੂੰ ਕਹਿੰਦੀ ਛਿੜਕਿਆ ਕਰੋ।
ਉਹ ਜਿਹੜਾ ਮੇਰਾ ਸਾਹੀ ਬੈਂਕਰ ਆ ਨਾ, ਉਹ ਤੋਂ ਮੰਗ ਕੇ ਛਿੜਕਿਆ ਕਰੋ।
ਕਿਹੜਾ ਬੈਂਕਰ?
ਸਾਹੀ ਬੈਂਕਰ।
ਸ਼ਾਹੀ ਬੈਂਕਰ। ਅੱਛਾ, ਮੈਂ ਕਿਹਾ ਇਹ ਕਿਹੜਾ ਬੈਂਕਰ? ਸ਼ਾਹੀ ਬੈਂਕਰ।
ਜਸਟ ਫਨਲੀ ਕਹਿੰਦੇ ਵੀ ਗਾਇਸ, ਸ਼ਾਹੀ ਸ਼ਾਹੀ ਮੈਨੂੰ ਪਤਾ ਆ। ਗਾਇਸ, ਹੁਣ ਹੋ ਚੁੱਕੀ ਹੈ ਰਾਤ ਤੇ ਗਾਜਰ ਪਕਾ ਲਿਆ ਸੀਗਾ ਤੇ ਹਨਾ ਉਹ ਪਾਪਾ ਵੀ ਬਾਜ਼ਾਰੋਂ ਗਏ ਸੀ ਤੇ ਪਾਪਾ ਵੀ ਬਾਜ਼ਾਰੋਂ ਆ ਗਏ ਸੀਗੇ ਤੇ ਹੁਣ ਮੰਮਾ ਕੁਛ ਮੋਨਾ ਨੂੰ ਕਹਿੰਦੇ ਪਏ ਸੀ ਵੀ ਆ ਨਾ ਲਾਈ, ਇਹ
ਆ ਦੇਖਣੀ ਵੀਡੀਓ।
ਆ ਲਾਈ, ਇਹ ਦੇਖਣਾ।
ਦੇਖਣਾ, ਮਤਲਬ ਇਹ ਦੇਖਣਾ ਵੀ ਹਜੇ ਮਤਲਬ ਉਹ ਚਲੇ ਨਾ ਜਾਵੇ ਵੀਡੀਓ। ਤੇ ਮੰਮਾ ਤੇ ਹੁਣ ਮੋਨਾ ਟੀਵੀ ਦੇਖੂੰਗੀ ਤੇ ਮੈਂ ਆਪਣਾ ਕੰਮ ਕਰੂੰਗੀ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਣਾ vlog 'ਚ। ਬਾਏ।